ਨਮਸਤੇ ਜੀ, ਮੇਰਾ ਨਾਮ ਆਰਿਸ਼ ਹੈ। ਕਈ ਦਿਨਾਂ ਬਾਅਦ ਵੀਡੀਓ ਬਣਾ ਸਕਿਆ, ਕਾਰਨ ਆਮ ਦੁਨਿਆਵੀ ਜਿਹੇ ਨੇ। ਤੁਸੀਂ ਵੀ ਮੈਨੂੰ ਵੇਖਣ ਨੂੰ ਉਧਰੇ ਨਹੀਂ ਸੀ ਪਏ, ਸੋ ਮੈਨੂੰ ਛੱਡ ਕੇ ਮੁੱਦੇ ਉੱਤੇ ਆਉਣੇ ਆ। ਮੁੱਦਾ ਨਹੀਂ, ਵੈਸੇ ਹੜ੍ਹਾਂ ਦਿਆਂ ਪਾਣੀਆਂ ਵਿੱਚੋਂ ਲਿਸ਼ਕਦੀ ਇੱਕ ਗੱਲ ਅੱਖਾਂ ਵਿੱਚ ਆ ਕੇ ਵੱਜੀ ਹੈ। ਸੋਚਿਆ ਕਹੀ ਜਾਵੇ ਲਿਸ਼ਕਦੀ ਗੱਲ। ਗੱਲ ਵਿੱਚ ਸਵਾਲ ਹੈ ਕਿ ਪੰਜਾਬ ਦੀਆਂ ਕੁਝ ਕੁ ਕਹਾਣੀਆਂ ਹੀ ਕਿਉਂ ਦੱਸੀਆਂ ਜਾ ਸਕਦੀਆਂ ਨੇ, ਪਰ ਬਾਕੀ ਮਨ੍ਹਾ ਕਿਉਂ ਨੇ? ਗੱਲ ਹੜ੍ਹਾਂ ਤੋਂ ਤੁਰ ਕੇ ਜਸਵੰਤ ਸਿੰਘ ਖਾਲੜਾ ਸਾਹਿਬ ਉੱਤੇ ਬਣੀ ਇੱਕ ਰੁਕੀ ਹੋਈ ਫਿਲਮ ਤੱਕ ਜਾਂਦੀ ਹੈ। ਹੜ੍ਹਾਂ ਦੀ ਕਹਾਣੀ ਇਸ ਵੇਲੇ ਸਾਡੀਆਂ ਸਕਰੀਨਾਂ ਉੱਤੇ ਨਸ਼ਰ ਹੈ। ਇਸ ਵਿੱਚ ਦੁੱਖੜੇ ਵੀ ਨੇ ਤੇ ਪੰਜਾਬ ਦੀ ਚੜ੍ਹਦੀਆਂ ਕਲਾਂ ਵਾਲੀ ਹਿੰਮਤ ਵੀ ਦਿਸਦੀ ਹੈ। ਕਈ ਕਹਾਣੀਆਂ ਨੇ ਇਹ ਵੀ ਦੱਸਿਆ ਕਿ ਬਾਰਡਰ ਵਗੈਰਾ ਕਿੰਨੇ ਹੌਲੋ, ਕਿੰਨੇ ਹੌਲੇ ਕਨਸੈਪਟ ਨੇ, ਕਿੰਨੀ ਹਲਕੀ ਜਿਹੀ ਗੱਲ ਹੈ। ਰਾਵੀ ਨੇ ਪੰਜਾਬ ਵਿਚਲੀ ਲਕੀਰ ਹੀ ਰੋੜ੍ਹ ਦਿੱਤੀ, ਭਾਰਤ ਪਾਕਿਸਤਾਨ ਦੋਵਾਂ ਪਾਸੇ ਇੱਕੋ ਹਾਲ ਕਰ ਦਿੱਤਾ। ਕਦੇ ਗੀਤਾਂ ਨਾਲ ਸਾਂਝ ਪੈਂਦੀ ਹੈ, ਇਸ ਵਾਰੀ ਦੁੱਖਾਂ ਨਾਲ ਪੈ ਗਈ। ਦੇਰ ਨਾਲ ਹੀ ਸਹੀ, ਭਾਰਤ ਦੇ ਨੈਸ਼ਨਲ ਲੈਵਲ ਦੇ ਲੀਡਰ ਵਗੈਰਾ ਵੀ ਇਸ ਬਾਰੇ ਬੋਲਣ ਲੱਗ ਪਏ। ਸੜੇ ਹੋਏ ਝੋਨੇ ਨੂੰ ਪੁੱਟ-ਪੁੱਟ ਕੇ ਕੈਮਰੇ ਨੂੰ ਵਿਖਾ ਕੇ ਦੱਸ ਰਹੇ ਨੇ ਕਿ ਹਾਏ ਕਿੰਨਾ ਨੁਕਸਾਨ ਹੋ ਗਿਆ। ਜਿਵੇਂ ਇਹਨਾਂ ਦੇ ਆਇਆਂ ਨੂੰ ਹੀ ਪਤਾ ਲੱਗਿਆ ਹੈ ਕਿ ਝੋਨੇ ਦੇ ਦੋ ਬੂਟੇ ਨਹੀਂ, ਹਜ਼ਾਰਾਂ ਕਿੱਲੇ ਰੁੜ੍ਹ ਗਏ ਨੇ। ਪਰ ਹੁਣ ਇਹ ਪਹੁੰਚੇ ਹੋਏ ਨੇ। ਸਗੋਂ ਜਦੋਂ ਬੰਦੇ ਇਕੱਠੇ ਨਹੀਂ ਹੁੰਦੇ ਤਾਂ ਨਾਲ ਦੇ ਲੀਡਰਾਂ ਨੂੰ ਕਹਿ ਰਹੇ ਨੇ ਕਿ ਚਾਰ ਪੰਜ ਬੰਦੇ ਫੜੋ, ਜੱਫੀ ਪਾ ਕੇ ਫੋਟੋ ਖਿਚਾਉਣੀ ਹੈ। ਸਾਡੇ ਸੂਬੇ ਦੇ ਸਰਬਰਾਹ ਜੁਗਨੂ ਵੀਰੇ ਤੋਂ ਸਿੱਖ ਲੈਂਦੇ, ਕੁਝ ਬੰਦੇ ਨਾਲ ਹੀ ਲਿਆਂਦੇ। ਪਰ ਚਲੋ, ਜੱਫੀਆਂ ਪਾਉਣ ਲਈ ਸਹੀ, ਸਾਡੇ ਸੋਸ਼ਲ ਮੀਡੀਆ ਨੇ ਮਜਬੂਰ ਕਰ ਦਿੱਤਾ ਇਹਨਾਂ ਨੂੰ ਕਿ ਪੰਜਾਬ ਪਹੁੰਚੋ। ਇੱਧਰ ਪੰਜਾਬ ਵਿੱਚ ਕਹਾਣੀਆਂ ਦਿਸ ਰਹੀਆਂ ਨੇ ਕਿ ਲੋਕ ਇਸ ਹੜ੍ਹ ਦੇ ਕਹਿਰ ਨੂੰ ਰੱਬ ਦਾ ਭਾਣਾ ਆਖ ਕੇ ਸਬਰ ਸੰਤੋਖ ਨਾਲ ਸਹਿ ਰਹੇ ਨੇ। ਪਰ ਜਿਨ੍ਹਾਂ ਨੂੰ ਇਹ ਪਤਾ ਵੀ ਹੈ ਕਿ ਇਹ ਇਕੱਲਾ ਰੱਬ ਦਾ ਭਾਣਾ ਨਹੀਂ, ਸਗੋਂ ਲਗਾਤਾਰ ਅਣਗਹਿਲੀ ਕਰਕੇ, ਵਾਤਾਵਰਣ ਦੇ ਮੁੱਦੇ ਨੂੰ ਇਗਨੋਰ ਕਰਕੇ ਸਰਕਾਰਾਂ ਨੇ ਵੀ ਇਸ ਵਿੱਚ ਹਿੱਸਾ ਪਾਇਆ ਹੈ। ਉਹ ਵੀ ਰੱਬ ਦਾ ਭਾਣਾ ਹੈ, ਰੱਬ ਦਾ ਭਾਣਾ ਹੈ, ਇਹ ਡਾਇਲੌਗ ਬੋਲ-ਬੋਲ ਕੇ ਇਹਦੇ ਮਗਰ ਲੁਕਦੇ ਫਿਰਦੇ ਨੇ। ਇਹ ਕਹਾਣੀ ਵੀ ਪਰ ਚੱਲੋ ਚੱਲ ਤਾਂ ਰਹੀ ਹੈ ਸਕਰੀਨਾਂ ਉੱਤੇ, ਕਿਉਂਕਿ ਸ਼ਾਇਦ ਲੀਡਰਾਂ ਨੂੰ ਲੱਗਦਾ ਹੈ ਕਿ ਇਹ ਕਿਹੜਾ ਚੋਣਾਂ ਵਿੱਚ ਮੁੱਦਾ ਬਣ ਜਾਵੇਗਾ, ਹੜ੍ਹਾਂ ਵੇਲੇ ਜਾ ਆਵਾਂਗੇ, ਰੱਬ ਦਾ ਭਾਣਾ ਆਖ ਕੇ ਬਚ ਲਵਾਂਗੇ, ਚੜ੍ਹਦੀਆਂ ਕਲਾਂ ਵਾਲਾ ਨਾਰਾ ਲਾ ਕੇ ਭੱਜ ਜਾਵਾਂਗੇ। ਅਖੇ ਅਜੇ ਨਾ ਪੁੱਛੋ, ਅਜੇ ਬਸ ਰਾਸ਼ਨ ਪਹੁੰਚਾਓ। ਜ਼ਰੂਰੀ ਹੈ ਕਿ ਅਸੀਂ ਲੋੜਵੰਦਾਂ ਦੇ ਦੁੱਖ ਵਿਖਾ ਰਹੇ ਹਾਂ, ਉਸ ਨਾਲ ਲੋਕਾਂ ਨੂੰ, ਚੰਗੇ ਲੋਕਾਂ ਨੂੰ ਪ੍ਰੇਰਨਾ ਮਿਲਦੀ ਹੈ ਕਿ ਮਦਦ ਕਰਨ। ਪਰ ਜ਼ਿੰਮੇਵਾਰੀ ਵਾਲਾ ਕੰਮ ਟਾਲਣ ਦੀ ਤਿਆਰੀ ਇਹਨਾਂ ਲੀਡਰਾਂ ਪੂਰੀ ਕੀਤੀ ਹੋਈ ਹੈ। ਜਿਵੇਂ ਜੁਗਨੂ ਵੀਰੇ ਨੂੰ ਕਿਸੇ ਨੇ ਪੁੱਛ ਲਿਆ ਕਿ ਤੁਹਾਡੀ ਇੱਕ ਵੀਡੀਓ ਵਾਇਰਲ ਹੈ ਜੀ, ਜਿਸ ਵਿੱਚ ਤੁਸੀਂ ਕਹਿ ਰਹੇ ਸੀ ਕਿ ਮੁਰਗੀਆਂ ਤੇ ਬੱਕਰੀਆਂ ਦਾ ਵੀ ਮੁਆਵਜ਼ਾ ਦਿਆਂਗੇ, ਕੁਝ ਸਾਲ ਪਹਿਲਾਂ ਇਹਨਾਂ ਕਿਹਾ ਹੋਣਾ ਹੈ।
ਅੱਗੋਂ ਨਾਮ ਲੈ ਕੇ ਕਹਿੰਦਾ, ਮੈਥੋਂ ਪੁਰਾਣੇ ਲੀਡਰਾਂ ਨੂੰ ਪੁੱਛ ਲਓ। ਕਿਹੜੇ ਲੀਡਰ ਦਾ ਨਾਂ ਲਿਆ? ਜਿਹੜਾ ਇਹਨਾਂ ਤੋਂ ਪਹਿਲਾਂ ਸੀ, ਉਸ ਤੋਂ ਵੀ ਪਹਿਲਾਂ ਸੀ। ਤੇ ਗੱਡੀ ਸ਼ੂੰ ਸ਼ੂੰ ਕਰਦਾ ਉੱਥੋਂ ਜੁਗਨੂ ਵੀਰਾ ਚਲਾ ਗਿਆ। ਗੱਲ ਮਗਰ ਇਹ ਰਹਿ ਗਈ ਕਿ ਇਹਦਾ ਮਤਲਬ ਇਹ ਹੈ ਕਿ ਇਸ ਤੋਂ ਪਹਿਲਾਂ ਤੇ ਉਸ ਤੋਂ ਵੀ ਪਹਿਲਾਂ ਵਾਲੇ ਅਜੇ ਵੀ ਪੰਜਾਬ ਚਲਾ ਰਹੇ ਨੇ ਕਿ ਜੁਗਨੂ ਵੀਰਾ ਆਪ ਚਲਾ ਰਿਹਾ ਹੈ? ਜੁਗਨੂ ਵੀਰੇ ਨੇ ਕਦੇ ਝੂਠ ਨਹੀਂ ਜੇ ਬੋਲਿਆ, ਸੋ ਇਹ ਸੱਚ ਹੋਣਾ ਹੈ। ਜਿਨ੍ਹਾਂ ਨੂੰ ਪੁੱਟ ਕੇ ਇਹਨੇ ਸੁੱਟਿਆ ਸੀ, ਅੱਜ ਮੁੜ ਇਹਨੇ ਉਹਨਾਂ ਨੂੰ ਹੀ ਰਾਜ ਤੇ ਥਾਪ ਦਿੱਤਾ ਜੇ। ਉਹੀ ਚਲਾ ਰਹੇ ਨੇ ਪੰਜਾਬ, ਉਹਨਾਂ ਤੋਂ ਪੁੱਛੋ, ਮੈਨੂੰ ਕਿਉਂ ਪੁੱਛਦੇ ਹੋ ਕਹਿੰਦਾ। ਤੇ ਉਹ ਪੁਰਾਣੇ ਵਾਲੇ ਜਿਨ੍ਹਾਂ ਦੀ ਇਹ ਗੱਲ ਕਰਦਾ ਹੈ, ਇੰਜ ਨੋਟ ਵੰਡੀ ਜਾਂਦੇ ਨੇ ਜਿਵੇਂ ਕੋਈ ਰਾਜਾ ਪਰਜਾ ਨੂੰ ਉਸਦੇ ਪੈਸੇ ਖੈਰਾਤ ਵਿੱਚ ਸੁੱਟ ਸੁੱਟ ਦਿੰਦਾ ਹੋਵੇ। ਸਦਕੇ ਤੇਰੇ ਕੈਸ਼ ਦੇ। ਲੋਕਾਂ ਦੇ ਅਸਲ ਦੁੱਖ ਜਿੰਨੇ ਮਰਜ਼ੀ ਵਿਖਾਏ ਜਾ ਰਹੇ ਨੇ, ਪਰ ਇਹ ਉਹ ਸਭ ਨੂੰ ਇਹ ਲੀਡਰ ਘਾਲ ਮਾਲ ਕਰਨ ਦੇ ਐਕਸਪਰਟ ਨੇ। ਆਪਦੇ ਹੰਝੂਆਂ ਤੇ ਨੋਟਾਂ ਨਾਲ ਆਪਦੀਆਂ ਨਾਕਾਮੀਆਂ ਢਕਣ ਦੀ ਕੋਸ਼ਿਸ਼ ਵਿੱਚ ਨੇ, ਪਰ ਇਹ ਕਹਾਣੀ ਇਹ ਮੈਨੇਜ ਕਰ ਲੈਣਗੇ, ਇਹਨਾਂ ਨੂੰ ਯਕੀਨ ਹੈ। ਪੰਜ ਸਾਲ ਪਿਛਾਂਹ ਚੱਲਦੇ ਹਾਂ। ਜਿਵੇਂ ਇੱਕ ਪੁਆਇੰਟ ਤੋਂ ਬਾਅਦ ਖੇਤੀ ਕਾਨੂੰਨਾਂ ਖਿਲਾਫ ਵਾਲੇ ਮਹਾਨ ਪ੍ਰਦਰਸ਼ਨ ਨੂੰ ਜਦੋਂ ਪੰਜਾਬੀ ਸੋਸ਼ਲ ਮੀਡੀਆ ਨੇ ਪੂਰਾ ਵਿਖਾਇਆ, ਤਾਂ ਸਰਕਾਰੀ ਤੰਤਰ ਨੂੰ ਵੀ ਇਹ ਕਹਾਣੀ ਵਿਖਾਉਣੀ ਪਈ। ਕਹਾਣੀ ਵੱਡੀ ਅੱਡੀ ਹੋ ਗਈ, ਪਰ ਇਸ ਨੂੰ ਬਹੁਤਾ ਸਿਰਫ ਲੰਗਰ ਵਾਲੇ ਲੈਂਸ ਵਿੱਚੋਂ ਇਹਨਾਂ ਨੇ ਵਿਖਾਇਆ। ਭਾਵੇਂ ਪਹਿਲਾਂ ਇਸ ਨੂੰ ਖਾਲਿਸਤਾਨੀ ਆਖ ਕੇ ਵੰਗਾਰਨ ਦੀ ਕੋਸ਼ਿਸ਼ ਕੀਤੀ, ਜਦੋਂ ਉਹ ਨਹੀਂ ਕਾਮਯਾਬ ਹੋਈ, ਇਹਨਾਂ ਨੇ ਦੁਨੀਆ ਦੇ ਇੱਕ ਅਵੱਲੇ ਲੋਕਤੰਤਰੀ ਪ੍ਰਦਰਸ਼ਨ ਨੂੰ, ਜਿਹਨੇ ਸਰਕਾਰ ਨੂੰ ਢਾਇਆ, ਇੱਕ ਮੇਲੇ ਵਾਂਗ ਪੇਸ਼ ਕੀਤਾ। ਕਹਾਣੀ ਘੁਮਾਉਣ ਵਿੱਚ ਘੱਟੋ ਘੱਟ ਕੁਝ ਇਲਾਕਿਆਂ 'ਚ ਕਾਮਯਾਬ ਹੋ ਗਏ। ਪਰ ਫਿਰ ਜਸਵੰਤ ਸਿੰਘ ਖਾਲੜਾ ਦੇ ਮਰਨ ਦੇ ਤੀਹ ਸਾਲ ਬਾਅਦ ਵੀ ਉਸ ਦੀ ਕਹਾਣੀ ਕਿਉਂ ਨਹੀਂ ਵਿਖਾਈ ਜਾ ਸਕਦੀ? ਅਸਲ ਵਿੱਚ ਤਾਂ ਕਹਾਣੀਆਂ ਉਹਨਾਂ ਤੋਂ ਡਰ ਲੱਗਦਾ ਇਹਨਾਂ ਨੂੰ, ਹਾਕਮਾਂ ਨੂੰ, ਜਿਸ ਵਿੱਚ ਸੱਚ ਇੰਨਾ ਨੰਗਾ ਚਿੱਟਾ ਹੁੰਦਾ ਹੈ ਕਿ ਉਸ ਨੂੰ ਕਿਸੇ ਐਂਗਲ ਵਗੈਰਾ ਦੇ ਮਗਰ ਨਹੀਂ ਲੁਕਾਇਆ ਜਾ ਸਕਦਾ, ਉਸ ਨੂੰ ਰੋਮਾਨੀ ਰੋਮਾਂਟਿਕ ਜਾਮਾ ਨਹੀਂ ਪਾਇਆ ਜਾ ਸਕਦਾ, ਉਸ ਨੂੰ ਲੰਗਰ, ਭਾਈਚਾਰਕ ਸਾਂਝ, ਹਾਏ ਬਾਬੇ ਕਿੰਨੇ ਕਿਊਟ ਨੇ, ਇਹਨਾਂ ਕਹਾਣੀਆਂ ਵਿੱਚ ਨਹੀਂ ਲੁਕਾਇਆ ਜਾ ਸਕਦਾ। ਜਸਵੰਤ ਸਿੰਘ ਖਾਲੜਾ ਵੱਲੋਂ ਖੋਲ੍ਹ ਕੇ ਰੱਖ ਦਿੱਤੀ ਸੈਂਕੜੇ ਝੂਠੇ ਮੁਕਾਬਲਿਆਂ ਦੀ ਸੱਚਾਈ ਇੰਨੀ ਨੰਗੀ ਚਿੱਟੀ ਸੀ ਤੇ ਹੈ, ਤੇ ਉਹਨਾਂ ਦੀ ਆਪਣੀ ਸ਼ਹਾਦਤ ਉਸ ਅਮਾਨਵੀ ਧੱਕੇ ਦਾ ਐਡਾ ਵੱਡਾ ਬਿੰਬ ਹੈ ਕਿ ਉਸ ਵਿੱਚ ਪਾਰਟੀਬਾਜ਼ੀ ਪਿੱਛੇ ਲੁਕਿਆ ਨਹੀਂ ਜਾ ਸਕਦਾ। ਹਾਏ ਬੜਾ ਮਾੜਾ ਹੋਇਆ, ਇਹ ਕਹਿ ਕੂ ਕੇ ਭੱਜ ਵੀ ਨਹੀਂ ਸਕਦੇ। ਹੜ੍ਹਾਂ ਨੂੰ ਕੁਦਰਤੀ ਕਹਿ ਦਿਓਗੇ, ਪਰ ਖਾਲੜਾ ਸਾਹਿਬ ਵਾਲਾ ਮਸਲਾ ਬਾਹਲਾ ਕੌੜਾ ਹੈ, ਕਿਉਂਕਿ ਆਖਿਰ ਪੂਰੇ ਸਰਕਾਰੀ ਤੰਤਰ ਦੇ ਕਾਤਲ ਬਣ ਜਾਣ ਨੂੰ, ਮੁਲਕ ਪ੍ਰਤੀ ਗੱਦਾਰ ਹੋ ਜਾਣ ਨੂੰ ਕੀ ਕਹੋਗੇ? ਰੱਬ ਦਾ ਭਾਣਾ ਕਹੋਗੇ? ਕਿਹਨੇ ਮਾਰੇ ਸੈਂਕੜੇ ਨੌਜਵਾਨ? ਫੋਕੇ ਮੈਡਲ ਇਕੱਠੇ ਕਰਨ ਵਾਸਤੇ, ਆਪਣੀ ਰਾਜਨੀਤਿਕ ਨਾਕਾਮੀ ਲੁਕਾਉਣ ਵਾਸਤੇ, ਇਤਿਹਾਸਕ ਨਾਕਾਮੀ ਲੁਕਾਉਣ ਵਾਸਤੇ ਜਦੋਂ ਨਿਹੱਥੇ ਨੌਜਵਾਨਾਂ ਨੂੰ ਦਰਜਨਾਂ ਦੇ ਭਾਅ ਮਾਰ ਸੁੱਟੋਗੇ ਤਾਂ ਇਹਦਾ ਮਤਲਬ ਪੂਰਾ ਤੰਤਰ ਹੀ ਫੇਲ ਹੋ ਗਿਆ, ਗੱਦਾਰ ਹੋ ਗਿਆ। ਸਟੇਟ ਦਾ, ਸਰਕਾਰ ਦਾ ਕੀ ਮਤਲਬ ਰਹਿ ਗਿਆ? ਸਭ ਕੁਝ ਹੀ ਢਹਿ ਗਿਆ।
ਖੁਦ ਨੂੰ ਮੁਲਕ ਸਮਝਣ ਵਾਲਾ ਤੰਤਰ ਉਸ ਮੁਲਕ ਦਾ ਦੁਸ਼ਮਣ ਬਣ ਗਿਆ। ਮੁਲਕ ਹੁੰਦਾ ਕੀ ਹੈ? ਕਿ ਪੁਲਿਸ ਮੁਲਕ ਹੁੰਦੀ ਹੈ? ਮੁੱਖ ਮੰਤਰੀ, ਪ੍ਰਧਾਨ ਮੰਤਰੀ, ਦਫ਼ਤਰ, ਇਹ ਮੁਲਕ ਹੁੰਦੇ ਨੇ? ਮੁਲਕ ਤਾਂ ਲੋਕ ਨੇ। ਨਹਿਰਾਂ ਵਿੱਚ ਰੁੜਦੀਆਂ ਲਾਸ਼ਾਂ ਮੁਲਕ ਨੇ। ਭੰਨੇ ਹੱਡਾਂ, ਸਾੜੇ ਹੋਏ ਦਿਲਾਂ, ਪਾਟੇ ਦਿਮਾਗਾਂ ਵਾਲੀਆਂ ਲਾਸ਼ਾਂ ਮੁਲਕ ਨੇ। ਮੁਲਕ ਤਾਂ ਨਹਿਰਾਂ ਤੇ ਦਰਿਆਵਾਂ ਵਿੱਚ ਰੁੜ ਗਿਆ ਸੀ, ਜੋ ਜਸਵੰਤ ਸਿੰਘ ਖਾਲੜਾ ਨੇ ਉਜਾਗਰ ਕਰ ਦਿੱਤਾ ਸੀ। ਦੋ ਤਿੰਨ ਮਹੀਨੇ ਪਹਿਲਾਂ ਮੈਂ ਇਹ ਫਿਲਮ ਪੰਜਾਬ ਉੱਨੀ ਸੌ ਪਚਾਨਵੇਂ ਵੇਖੀ ਇੱਕ ਪ੍ਰਾਈਵੇਟ ਸਕਰੀਨਿੰਗ ਵਿੱਚ, ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਬਣੀ। ਦਿਲਜੀਤ ਰੋਲ ਕਰ ਰਿਹਾ, ਤੁਸੀਂ ਸੁਣ ਹੀ ਲਿਆ ਹੋਣਾ। ਉਸ ਵੇਲੇ ਤੋਂ ਹੁਣ ਤੱਕ ਸਮਝ ਨਹੀਂ ਆਈ ਕਿ ਕੀ ਲਿਖਾਂ, ਕੀ ਕਹਾਂ ਐਸੀ ਗੱਲ ਬਾਰੇ। ਸੈਂਸਰ ਬੋਰਡ ਕਹਿੰਦਾ ਹੈ ਕਿ ਫਿਲਮ ਵਿੱਚ ਸੌ ਕੱਟ ਲਾਓ, ਸ਼ਾਇਦ ਉਨੇ ਹੀ ਕੱਟ ਜਿੰਨੇ ਖਾਲੜਾ ਸਾਹਿਬ ਦੀ ਦੇਹ ਨੂੰ ਲਾਏ ਗਏ ਸਨ। ਨਾਲੇ ਸੈਂਸਰ ਬੋਰਡ ਤਾਂ ਕਹਿੰਦਾ ਹੈ ਕਿ ਫਿਲਮ ਵਿੱਚ ਖਾਲੜਾ ਨੂੰ ਖਾਲੜਾ ਨਾ ਕਹਿਣਾ, ਪੰਜਾਬ ਪੁਲਿਸ ਨੂੰ ਪੰਜਾਬ ਪੁਲਿਸ ਨਹੀਂ ਜੇ ਕਹਿਣਾ, ਫਿਲਮ ਦਾ ਨਾਮ ਵੀ ਬਦਲ ਦਿਓ ਕਹਿੰਦੇ। ਸਲਾਹ ਦਿੱਤੀ ਹੈ ਕਿ ਇਸ ਦਾ ਨਾਮ ਕਿਸੇ ਦਰਿਆ ਉੱਤੇ ਰੱਖ ਦਿਓ, ਕਿਉਂਕਿ ਸ਼ਾਇਦ ਤੰਤਰ ਨੂੰ ਲੱਗਦਾ ਹੈ ਕਿ ਦਰਿਆਵਾਂ ਬਾਰੇ ਗੱਲ ਕਰਨ ਵੇਲੇ ਰੱਬ ਦਾ ਭਾਣਾ ਆਖ ਕੇ ਭੱਜ ਜਾਵਾਂਗੇ। ਜਿਵੇਂ ਫਿਲਮ ਦੇ ਪਹਿਲੇ ਹੀ ਇੱਕ ਸੀਨ ਵਿੱਚ ਕੁਝ ਪੁਲਿਸ ਵਾਲੇ ਕੁਝ ਲਾਸ਼ਾਂ ਇੱਕ ਦਰਿਆ ਵਿੱਚ ਸੁੱਟ ਦਿੰਦੇ ਨੇ ਤੇ ਅਗਾਂਹ ਵੱਧ ਜਾਂਦੇ ਨੇ। ਤੁਸੀਂ ਝੂਠੇ ਮੁਕਾਬਲਿਆਂ ਨੂੰ ਹੜ੍ਹਾਂ ਵਾਂਗ ਕੁਦਰਤੀ ਸਮਝੋ, ਫਿਰ ਇਹ ਕਹਾਣੀ ਆ ਜਾਏਗੀ। ਉਹਨਾਂ ਹੜ੍ਹਾਂ ਨਾਲ ਖੇਤਾਂ ਵਿੱਚ ਆਏ ਰੇਤੇ ਨੂੰ ਕੱਢਣ ਦਾ ਕੰਮ ਕਰੋ। ਲਾਸ਼ਾਂ ਤਾਂ ਰੁੜ ਗਈਆਂ, ਰਹਿਣ ਦਿਓ, ਭੁੱਲ ਜਾਓ। ਕੀ ਲੋੜ ਹੈ ਉਹਨਾਂ ਦੀ ਕਹਾਣੀ ਦੱਸਣ ਦੀ? ਪਾਣੀ ਆਇਆ ਤੇ ਚਲਾ ਗਿਆ, ਰੱਬ ਦਾ ਭਾਣਾ, ਰੱਬ ਰਾਖਾ।